ਬਾਈ ਜਿਹੜਾ ਆਪਣਾ ਵੱਡੀ ਸੜਕ ਆ ਪੰਜ ਗਰਾਈਂ ਵਾਲੀ, ਖੜ੍ਹੀ ਕਣਕ ਨੂੰ ਅੱਗ ਲੰਘ ਗਈ ਆ, ਕਿਉਂਕਿ ਖੜ੍ਹੀ ਟਰੈਕਟਰ ਘੱਟ ਹੋਣ ਦੇ ਕਰਕੇ ਇੱਕ ਤਾਂ ਟਰੈਕਟਰ ਵੱਧ ਤੋਂ ਵੱਧ ਲੈ ਕੇ ਪਹੁੰਚੋ ਤੇ ਇੱਕ ਹਵਾ ਤੇਜ਼ ਆ। ਇਹ ਸਿਵੀਆਂ ਤੋਂ ਨਹਿਰ ਤੋਂ ਚੱਲੀ ਆ ਅੱਗ ਤੇ ਯਾਨੀ ਪੰਜ ਗਰਾਈਂ ਤੇ ਕੋਠਿਆਂ ਦੇ ਕੋਲੇ ਫਿਰਦੀ ਆ, ਵੱਡੀ ਸੜਕ ਦੇ ਨੇੜੇ ਜਾ ਵੜੀ ਆ। ਤੇ ਵੱਧ ਤੋਂ ਵੱਧ ਆਪਣੇ ਟਰੈਕਟਰ, ਪਾਣੀ ਵਾਲੀਆਂ ਟੈਂਕੀਆਂ ਲੈ ਲੈ ਕੇ ਪਹੁੰਚੋ ਬਾਈ ਜੀ। ਸਿਵੀਆਂ ਤੋਂ ਚੱਲ ਕੇ ਅੱਗ ਤੇ ਪੰਜ ਗਰਾਈਂ ਤੇ ਕੋਟ ਵਾਲੀ ਵੱਡੀ ਸੜਕ ਤੇ ਜਾ ਵੜੀ ਆ, ਕਿਉਂਕਿ ਕਣਕ ਬਹੁਤ ਖੜ੍ਹੀ ਆ ਇੱਥੇ।
ਇਹ ਅੱਗ ਲੱਗੀ ਦੇਵੀ ਵਾਲੇ ਜੀ। ਸਾਨੂੰ ਅੱਧਾ ਘੰਟਾ ਹੋ ਗਿਆ ਆਉਂਦੇ ਨੂੰ। ਬਹੁਤ ਤੇਜ਼ ਅੱਗ ਆ, ਕਾਬੂ 'ਚ ਨਹੀਂ ਆ ਰਹੀ। ਭਿਅੰਕਰ ਅੱਗ ਪੂਰੀ।
ਭੈਣ ਚੋ ਇੰਨੀ ਜ਼ਿਆਦਾ ਯਾਰ। ਬਾਈ ਘਣੀਆਂ ਵਾਲੇ ਤੋਂ ਆਏ ਅਸੀਂ, ਉੱਥੋਂ ਵੇਖ ਕੇ।
ਬਹੁਤ ਅੱਗ ਆ। ਬਹੁਤ ਇਕੱਠ ਵੱਜਿਆ ਪਿਆ।
ਓਏ ਲਵੀ, ਉੱਧਰ ਲਾ ਆਇਆ ਗੇੜਾ ਟਕਾ ਕੇ ਓਏ। ਓ ਲਵੀ, ਉੱਧਰ ਲਾ ਆਇਆ ਗੇੜਾ ਟਕਾ ਕੇ। ਇੱਕ ਚੀਜ਼ ਹੋਰ ਵੀ ਆ।
ਲੋਕ ਆਪਣੇ ਘਰ ਮੇਰੇ ਤਵੀਆਂ ਬਾਹਰ ਪਈਆਂ, ਮੰਨੂ ਨੂੰ ਤੇ ਕਿਹਾ, ਮੰਨੂ ਤਵੀਆਂ ਬਾਹਰ ਕੱਢ।
ਬਾਬਾ, ਤਵੀਆਂ ਫਸ ਜਾਂਦੀਆਂ ਕਈ ਵਾਰ, ਅੱਗ ਨੇੜੇ ਆ ਜਾਂਦੀ ਆ।
ਤਵੀਂ ਲੰਘ ਜਾਂਦੀ ਆ, ਹਲ ਟਰੈਕਟਰ ਸਾੜਦਾ।
ਹਲ ਭੈਣ ਚੋ ਭਰ ਜਾਂਦੇ ਆ। ਉਹ ਭੈਣ ਚੋ ਲੈਫਟ ਚੱਕ ਕੇ ਲੰਘਾ ਦਿੰਦਾ।
ਜੋ ਲੈਫਟ ਦੇ ਵਿੱਚ ਤਾਂ ਫਸਿਆ ਹੁੰਦਾ ਹਲ, ਜਾਂ ਰੂਟਾਵੇਟਰ ਮਗਰਲੇ ਪਾਸੇ ਲਾਇਆ ਹੋਵੇ ਪੱਟਾ ਆ, ਉਹ ਖੜਦਾ
ਬਾਈ ਬਹੁਤ ਏਰੀਆ ਮੱਚ ਗਿਆ, ਬਹੁਤ ਜ਼ਿਆਦਾ ਬਾਈ ਜੀ। ਆਹ ਵੀ ਟਰੈਕਟਰ ਵਾਹੀ ਜਾਂਦੇ ਬਾਈ, ਆਹ ਵੇਖ ਲੈ, ਬਹੁਤ ਜ਼ਿਆਦਾ ਏਰੀਆ ਮੱਚ ਗਿਆ। ਜਮਾਂ ਖੜ੍ਹੀ ਕਣਕ ਬਾਈ, ਖੜ੍ਹੀ ਕਣਕ, ਬਹੁਤ ਏਰੀਆ ਮੱਚ ਗਿਆ ਬਾਈ। ਲੈ, ਆਹ ਵੇ ਲੱਗੇ ਹੋਏ। ਉਹ ਦੂਰ ਤੀਕਰ, ਜਿੱਥੋਂ ਤੀਕਰ ਦੀਂਹਦਾ, ਉੱਥੋਂ ਤੀਕਰ ਟਰੈਕਟਰ ਹੀ ਫਿਰਦੇ ਆ। ਆਹ ਵੇ, ਆਹ ਸਾਰੇ ਟਰੈਕਟਰ ਵਾਹੀ ਜਾਂਦੇ ਆ ਜੀ। ਬਹੁਤ ਏਰੀਆ ਮੱਚ ਗਿਆ, ਬਹੁਤ। ਦੇਵੀ ਵਾਲੇ ਆ ਬਾਈ ਜੀ, ਦੇਵੀ ਵਾਲੇ। ਹਾਂਜੀ, ਆਹ ਲਾਈਵ ਵੇਖ ਲਓ ਬਾਈ, ਆਹ ਟਰੈਕਟਰ ਵਾਹੀ ਜਾਂਦਾ ਹੋਵੇਗਾ। ਹਾਂ।
ਸਾਰਾ ਕੁਝ ਹੀ ਹੋ ਜਾਣਾ, ਇਹਨਾਂ ਨੇ ਖੋਲ੍ਹ ਦੇਣਾ ਕੰਮ। ਤਾਂ ਲੋਟ ਆ ਜਾਣਾ ਬਾਈ ਹੁਣ। ਓ ਬਾਈ, ਹਲ ਦਾ ਕੰਮ ਪਰਲੀ ਸਾਈਡ ਤੇ ਹੋਊਗਾ ਜੇ ਹੋਇਆ ਤਾਂ। ਫਿਰ ਉਹ ਉਰਲੇ ਪਾਸੇ ਰੱਖੋ, ਜਾਂ ਇਹਨੇ ਭਰਾ ਭਰਾ ਦੇਣਾ ਮੀਂਹ ਜਾ ਕੇ।
ਇੱਥੇ ਵਾਹ ਦਿਓ, ਗਾਂਹ ਨਾ ਜਾਣ ਦਿਓ।
।
ਹਵਾ ਬਹੁਤ ਤੇਜ਼ ਆ ਬਾਈ, ਸੰਦ ਘੱਟ ਆ ਇੱਥੇ, ਟਰੈਕਟਰ ਘੱਟ ਪੁੱਜੇ ਆ। ਤੇ ਵੱਧ ਤੋਂ ਵੱਧ ਟਰੈਕਟਰ ਲੈ ਕੇ ਪਹੁੰਚੋ ਬਾਈ ਜੀ। ਆ ਚੜ੍ਹ ਕੇ ਅੱਗ, ਬਹੁਤ ਤੇਜ਼ ਹਵਾ ਚੱਲ ਪਈ ਆ ਤੇ ਟਰੈਕਟਰ ਘੱਟ ਆ ਤੇ ਵੱਧ ਤੋਂ ਵੱਧ ਪਹੁੰਚੋ ਬਾਈ। ਸੜਕ ਬਾਈ ਜੀ, ਵੱਧ ਤੋਂ ਵੱਧ ਪਹੁੰਚਿਓ, ਅੱਗ ਪੰਜ ਗਰਾਈਂ ਦੇ ਨੇੜੇ ਪਹੁੰਚ ਚੁੱਕੀ ਆ। ਹਵਾ ਬਹੁਤ ਤੇਜ਼ ਆ ਤੇ ਵੱਧ ਤੋਂ ਵੱਧ ਪਹੁੰਚੋ ਮੇਰੇ ਭਰਾ, ਜਿੰਨੇ ਵੀ ਛੇਤੀ ਹੋ ਸਕਦਾ, ਕਿਉਂਕਿ ਅੱਗ ਸੇਮੂਆਂ ਤੋਂ ਆਈ ਆ ਤੇ ਪੰਜ ਗਰਾਈਂ ਵੱਡੀ ਦੇ ਨੇੜੇ ਜਾ ਵੜੀ ਆ।
ਹੋ ਗਿਆ ਬਾਈ, ਘੱਟੋ ਘੱਟ 100 ਦੇ ਕਿੱਲਾ ਹੀ ਨੇੜੇ ਹੋਊ। ਹਾਂ, 100 ਕਿੱਲਾ ਹੈਗਾ। ਸਾਰਾ ਮਾੜਾ ਟਾਈਮ ਨਾਲ ਲਿਆਵੇ ਮਾਲਕ ਨੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਪੰਜ ਗਰਾਈਂ ਦੇ ਨੇੜੇ ਜਾ ਵੜੀ ਆਵੇ।
ਆਹ ਦੇਖ ਲਓ ਬਈ, ਜਿਹੜਾ ਰੌਲਾ ਪਾਉਂਦੇ ਆ, ਬਿਜਲੀ ਵਾਲੀ ਤਾਰ ਟੁੱਟ ਕੇ ਅੱਗ ਲੱਗ ਗਈ ਆ ਦੇਵੀ ਵਾਲੇ ਪਿੰਡ ਪੰਜ ਗਰਾਈਂ ਰੋਡ।
ਹਾਂਜੀ ਕਿਸਾਨ ਵੀਰੋ, ਬਹੁਤ ਦੁੱਖ ਦੀ ਗੱਲ ਹੈ। ਪਿੰਡ ਕੋਟ ਸੁਖੀਆ ਭਲੂਰ ਵਾਲੀ ਸੜਕ ਦੇ ਨੇੜੇ ਸੰਤ ਮੋਹਨ ਦਾਸ ਸਕੂਲ ਤੋਂ ਪਹਿਲਾਂ ਕਿਸਾਨ ਕੋਲੇ 4 ਕਨਾਲਾਂ ਜ਼ਮੀਨ ਆ ਘਰ ਦੀ ਤੇ ਠੇਕੇ ਤੇ ਜ਼ਮੀਨ ਲਈ ਸੀ। 100 ਦਾ 100% ਗੜੇਮਾਰੀ ਹੋ ਗਈ। ਤੇ ਸਾਡੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਕਿ ਕੁਦਰਤੀ ਆਫਤਾਂ ਆਉਂਦੀਆਂ ਜਦੋਂ, ਉਦੋਂ ਉਮੀਦ ਰਹਿ ਜਾਂਦੀ ਆ ਸਰਕਾਰਾਂ ਤੇ। ਆਹ ਦੇਖ ਲਓ ਵੀ ਟਾਵਾਂ ਛਿੱਟਾ ਹੈ, ਕੋਈ 100 ਦਾ 100% ਨੁਕਸਾਨ ਹੈ। ਤੇ ਸਿਰਫ ਘਰ ਦੀ 4 ਕਨਾਲਾਂ ਜ਼ਮੀਨ ਹੈ, ਜਿਹਦਾ 100 ਦਾ 100% ਠੇਕੇ ਵਾਲੇ ਵਾਹਨ ਦਾ ਨੁਕਸਾਨ ਹੋ ਗਿਆ। ਉਹ ਜ਼ਿਮੀਂਦਾਰ ਕੀ ਕਰੂਗਾ? ਇੱਕ ਵੀ ਛਿੱਟਾ ਨਹੀਂ ਰਿਹਾ ਉੱਤੇ। ਤੇ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਹੈ, ਅਸੀਂ ਉਹਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਸਰਕਾਰਾਂ ਹੁੰਦੀਆਂ, ਉਹ ਕੁਦਰਤੀ ਆਫਤਾਂ ਜਦੋਂ ਆਉਂਦੀਆਂ, ਉਦੋਂ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਮੁਲਾਜ਼ਮਾਂ ਨਾਲ ਖੜ੍ਹਦੀਆਂ। ਅੱਜ ਫਰਜ਼ ਬਣਦਾ ਮੁੱਖ ਮੰਤਰੀ ਦਾ ਵੀ ਜਿੰਨਾ ਵੀ ਕਿਸਾਨਾਂ ਦਾ ਨੁਕਸਾਨ ਹੋਇਆ, ਤੁਰੰਤ ਗਰਦੌਰੀ ਕਰਕੇ ਤੁਰੰਤ ਹੀ ਉਹਨੂੰ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਇਸ ਗੱਲ ਨਾਲ ਕਿਸਾਨਾਂ ਦੇ ਜਿਹੜਾ ਦਿਲ ਦਿਮਾਗ ਤੇ ਬਹੁਤ ਅਸਰ ਪੈਣਾ ਹੈ। ਅਸੀਂ ਵੀ ਕੋਸ਼ਿਸ਼ ਕਰਾਂਗੇ ਪਿੰਡਾਂ ਵੱਲੋਂ, ਜਿਨ੍ਹਾਂ ਭਰਾਵਾਂ ਦਾ ਨੁਕਸਾਨ ਹੋਇਆ, ਜਿੰਨੀ ਕੁ ਜੋਗੇ ਆ। NRI ਵੀਰਾਂ ਨੂੰ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਇਹਨਾਂ ਵੀਰਾਂ ਦਾ ਹੱਥ ਫੜੀਏ, ਕਿਉਂਕਿ ਪੰਜਾਬ ਜਦੋਂ ਪਾਸੇ ਆਫਤਾਂ ਆਉਂਦੀਆਂ, ਉਦੋਂ ਹੋਰ ਸੂਬਿਆਂ ਦੀਆਂ ਬਾਹਾਂ ਫੜਦਾ ਹੈ। ਅੱਜ ਪੰਜਾਬ ਦੇ ਕਿਸਾਨਾਂ ਤੇ ਆਫਤ ਆ ਗਈ। ਸਭ ਤੋਂ ਮਾੜੀ ਗੱਲ ਇਹ ਹੈ ਕਿ ਕੁਦਰਤ ਇਨਸਾਨ ਤੇ ਕਰੋਪ ਹੈ। ਇਸ ਕਰਕੇ ਕੁਛ ਕੁਦਰਤ ਦੇ ਅੱਗੇ ਵੀ ਹੱਥ ਬੰਨ੍ਹ ਕੇ ਬੇਨਤੀ ਕਰੀਏ ਵੀ ਅਸੀਂ ਤਾਂ ਤੇਰੇ ਆਸਰੇ ਆਂ, ਸਰਕਾਰਾਂ ਤਾਂ ਅੱਗੇ ਹੀ ਸਾਡੇ ਮਗਰ ਪਈਆਂ। ਸੈਂਟਰ ਤਾਂ ਪਹਿਲਾਂ ਹੀ ਚਾਹੁੰਦਾ ਵੀ ਪੰਜਾਬ 'ਚ ਅਸੀਂ ਫਾਰਮ ਬਣਾ ਦਈਏ ਕਿਸਾਨੀ ਖੇਤੀ ਦੇ। ਤੇ ਕੁਦਰਤ ਮੂਹਰੇ ਵੀ ਹੱਥ ਬੰਨ੍ਹ ਕੇ ਆਪਾਂ ਬੇਨਤੀ ਕਰੀਏ ਕਿ ਪ੍ਰਮਾਤਮਾ ਤੂੰ ਸਾਡੇ ਤੇ ਰਹਿਮਤ ਕਰ, ਸਰਕਾਰਾਂ ਦੇ ਨਾਲ ਨਾ ਰਲ। ਇਸ ਕਰਕੇ ਸਾਡੀ ਫੇਰ ਬੇਨਤੀ ਹੈ, ਪਿੰਡ ਕੋਟ ਸੁਖੀਆ, ਬੱਗਿਆਣਾ, ਇਹਨਾਂ ਦੋ ਪਿੰਡਾਂ 'ਚ ਗੜੇਮਾਰੀ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹਨਾਂ ਦੇ ਤੁਰੰਤ ਗਰਦੌਰੀ ਕਰਕੇ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ।